ਨਮਸਕਾਰ, ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਭਦੌੜ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਦੌੜ ਦੇ ਵਿੱਚ ਸਾਬਕਾ ਸਰਪੰਚ ਦੇ ਬੇਟੇ ਦੀ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇੱਕ ਵਿਅਕਤੀ ਵੱਲੋਂ ਇਹ ਜਿਹੜਾ ਇਹ ਕਤਲ ਕੀਤਾ ਗਿਆ, ਜਿਸ ਦੇ ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਤਸਵੀਰਾਂ ਜਿਹੜੀਆਂ ਨੇ ਜਿੱਥੇ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਨੇ। ਹਲਕਾ ਜਿਹੜਾ ਇਹ ਭਦੌੜ ਦੇ ਪਿੰਡ ਸ਼ਹਿਣਾ ਦੇ ਵਿੱਚ ਇੱਕ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਸਾਬਕਾ ਸਰਪੰਚ ਦੇ ਬੇਟੇ ਜਿਸ ਦਾ ਨਾਮ ਸੁਖਵਿੰਦਰ ਸਿੰਘ ਕਲਕੱਤਾ ਦੱਸਿਆ ਜਾ ਰਿਹਾ ਹੈ, ਵਿਅਕਤੀ ਦੀ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਇਹ ਘਟਨਾ ਉਦੋਂ ਵਾਪਰੀ ਹੈ ਜਦੋਂ ਸੁਖਵਿੰਦਰ ਸਿੰਘ ਜਿਹੜਾ ਏ ਉਹ ਬੱਸ ਸਟੈਂਡ ਤੇ ਕਿਸੇ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀ, ਤਾਂ ਜਿੱਥੇ ਹਮਲਾਵਰ ਜਿਹੜਾ ਹੈ ਅਚਾਨਕ ਹੀ ਦਫ਼ਤਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਗੋਲੀਆਂ ਦੇ ਨਾਲ ਜਿਹੜੀ ਹੈ ਉਸ ਦਾ ਕਤਲ ਕਰ ਦਿੰਦਾ, ਜਿਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਪੂਰੀ ਘਟਨਾ ਨੂੰ ਲੈ ਕੇ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੇਖੋ ਜੀ, ਇਹ ਬਹੁਤ ਕਾਲਾ ਦਿਨ ਹੈ ਪੰਜਾਬ ਸਰਕਾਰ ਦੇ ਲਈ, ਕਿਉਂਕਿ ਸਰਕਾਰ ਨੇ ਜਾਣਬੁੱਝ ਕੇ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਖਾਸ ਕਰਕੇ ਲਾਭ ਉਗੋਕੇ ਨੇ ਇਹ ਕਰਵਾਇਆ ਕੰਮ, ਕਿਉਂਕਿ ਲੰਬੇ ਸਮੇਂ ਤੋਂ ਤੁਸੀਂ ਵੀ ਦੇਖਦੇ ਰਹੇ ਆ, ਸੰਗਤਾਂ ਵੀ ਦੇਖਦੇ ਨੇ, ਜਿਸ ਵੀ ਪੰਚਾਇਤ ਦੇ ਨਾਲ, ਜਿਸ ਵੀ ਸਰਪੰਚ ਦੇ ਨਾਲ ਸਮੇਂ ਦੀ ਸਰਕਾਰ ਨੇ ਕੋਈ ਗਲਤ ਵਿਵਹਾਰ ਕੀਤਾ ਜਾਂ ਕਿਸੇ ਭੈਣ ਭਰਾ ਦੇ ਨਾਲ ਗਲਤ ਵਿਵਹਾਰ ਕੀਤਾ, ਉਹ ਲੋਕ ਹਿੱਤਾਂ ਦੇ ਲਈ ਹਮੇਸ਼ਾ ਲੜਦਾ ਸੀ, ਹਮੇਸ਼ਾ ਆਵਾਜ਼ ਬੁਲੰਦ ਕਰਦਾ ਸੀ। ਉਹ ਨਿਧੜਕ ਜਰਨੈਲ ਸੀ। ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਨਾਲ ਲਗਾਤਾਰ ਉਹ ਇੱਕੀ ਬਾਈ ਤੋਂ ਜੁੜਿਆ ਹੋਇਆ ਸੀਗਾ ਔਰ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਕਈ ਵਾਰ ਨਾਲ ਜਾ ਕੇ ਜਾਂ ਆਪਣੇ ਉਹਦੀ ਐਪਲੀਕੇਸ਼ਨ ਅਸੀਂ ਰਿਕਮੈਂਡ ਕਰਕੇ ਪ੍ਰਸ਼ਾਸਨ ਨੂੰ ਵੀ ਦਿੱਤੀਆਂ ਉਸ ਵਕਤ ਜਿਹੜੇ ਐਸਐਸਪੀ ਸੀ ਜਾਂ ਡੀਸੀ ਸੀ ਉਸ ਸਮੇਂ ਦੇ, ਕਿ ਵੀ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ ਜਾਂ ਇਹਦਾ ਅਸਲਾ ਜਿਹੜਾ ਹੈਗਾ ਇਹਨੂੰ ਦਿੱਤਾ ਜਾਵੇ, ਪਰ ਉਹ ਨਹੀਂ ਮਿਲਿਆ ਉਹਨੂੰ।
ਪਰ ਜਿਵੇਂ ਲੱਗ ਰਿਹਾ ਦੱਸਣ ਦੇ ਕਿ ਨਾਲ ਦਾ ਸਾਥੀ ਸੀ ਜਿਹਨੇ ਇਹ ਕਤਲ ਦਾ ਅੰਜਾਮ ਕੀਤਾ।
ਨਹੀਂ, ਸਾਥੀ ਕਿਉਂ ਸੀ? ਗਦਾਰ ਸੀ ਜਿਹੜੇ ਨੇ ਬੜਾ ਜਿਹੜੀ ਗਦਾਰ ਮਾਰ ਕੀਤੀ ਹੈ ਤੇ ਔਰ ਬੁਝਦਲੀ ਕਾਇਰਤਾ ਦੇ ਨਾਲ ਮਾਰਿਆ।
ਮਰਵਾਇਆ ਗਿਆ।
ਬੈਠੇ ਬੰਦੇ ਨੂੰ ਪਿੱਛੇ ਤੋਂ ਗੋਲੀ ਮਾਰੀ ਗਈ ਆ ਉਹਨੂੰ। ਇਹ ਉਹ ਨਸ਼ੇੜੀ ਬੰਦੇ ਦਾ ਕੋਈ ਹੀਆ ਨਹੀਂ ਸੀ ਜੋ ਉਹਨੂੰ ਮਾਰ ਸਕਦਾ, ਕਿਉਂਕਿ ਛੇ ਫੁੱਟ ਉੱਚਾ ਜਵਾਨ ਸੀ, ਗਲੋਂ ਫੜ ਕੇ ਘੁੱਟ ਦਿੰਦਾ ਉਹਨੂੰ ਉਹ ਨਸ਼ੇੜੀ ਨੂੰ। ਪਰ ਉਹਦੇ ਮਗਰ ਸਰਕਾਰ ਸੀ, ਸਰਕਾਰ ਨੇ ਇਹ ਮਰਵਾਇਆ। ਸਰਕਾਰ ਹਮੇਸ਼ਾ ਉਹ ਆਵਾਜ਼ਾਂ ਨੂੰ ਦਬਾਉਂਦੀ ਹੈ ਜਿਹੜੀਆਂ ਲੋਕ ਹਿੱਤਾਂ ਲਈ ਲੜਦੀਆਂ ਨੇ। ਦੀਪ ਸਿੱਧੂ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਨਾਲ ਚੱਲਿਆ। ਮਾਨ ਸਾਹਿਬ ਨੇ ਉਹਨੂੰ ਵੀ ਕਿਹਾ ਸੀ ਕਿ ਦੀਪ, ਥੋੜਾ ਰਾਤ ਹਨੇਰੇ ਸਵੇਰੇ ਤੂੰ ਦੇਖ ਕੇ ਜਾਣਾ, ਇਕੱਲੇ ਨੇ ਨਹੀਂ ਜਾਣਾ। ਪਰ ਉਹ ਮਾਨ ਸਾਹਿਬ ਦੀ ਉਹਨੇ ਗੱਲ ਨਾ ਮੰਨੀ, ਉਹ ਚਲਿਆ ਗਿਆ ਦਿੱਲੀ। ਆਉਂਦੇ ਦਾ ਉਹਨਾਂ ਨੇ ਐਕਸੀਡੈਂਟ ਦਾ ਰੂਪ ਦੇ ਕੇ ਉਹਨੂੰ ਮਾਰਿਆ ਗਿਆ। ਸਿੱਧੂ ਮੂਸੇਵਾਲੇ ਨੇ ਕਿਹਾ, ਬਾਪੂ ਫਿਕਰ ਨਾ ਕਰ, ਮੈਂ ਤੇਰੇ ਨਾਲ ਆ, ਤੇਰੇ ਕਾਗਜ਼ ਭਰਾਉਣ ਵਾਸਤੇ ਬਾਈ ਵਿੱਚ ਮੈਂ ਆਉਂਗਾ ਆਪਣਾ ਪੂਰਾ ਤਾਮਜਾਮ ਕਰਕੇ। ਔਰ ਦੂਸਰੇ ਤੀਸਰੇ ਦਿਨ ਹੀ ਉਹਦਾ ਗੈਂਗਸਟਰਾਂ ਦਾ ਰੂਪ ਦੇ ਕੇ ਉਸ ਨੂੰ ਮਰਵਾ ਦਿੱਤਾ ਜਾਂਦਾ। ਜਿਹੜਾ ਵੀ ਬੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦਾ, ਉਹਦੀ ਆਵਾਜ਼ ਨੂੰ ਬੁਲਾ ਜਿਹੜਾ ਬੁਲੰਦ ਕਰਦਾ, ਉਸ ਨੂੰ ਜਾਂ ਤਾਂ ਮਾਰ ਮਰਵਾਇਆ ਜਾ ਰਿਹਾ ਜਾਂ ਉਹਨੂੰ ਦਬਾਇਆ ਜਾ ਰਿਹਾ, ਜੇਲ੍ਹਾਂ 'ਚ ਸਿੱਟਿਆ ਜਾ ਰਿਹਾ।
ਉਹ ਤੁਹਾਡੇ ਵੱਲੋਂ ਕੀ ਅਗਲਾ ਐਕਸ਼ਨ ਰਹੂਗਾ ਜੀ?
ਅਸੀਂ ਪਰਿਵਾਰ ਦੇ ਨਾਲ ਆ, ਸੰਗਤਾਂ ਦੇ ਨਾਲ ਆ। ਅਸੀਂ ਉਹ ਇਹ ਜਿਹੜੀ ਜਿਹੜੀ ਆਵਾਜ਼ ਜਿਹੜੀ ਬੁਲੰਦ ਕਰਦਾ ਸੀ, ਇਹਨੂੰ ਜਿਹੜੀ ਸਰਕਾਰ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਤਾਂ ਹਜ਼ਾਰਾਂ ਗੁਣਾ ਵੱਧ ਕੇ ਚੱਲੂਗੀ। ਉਹ ਜਿਹੜੇ ਪਿੱਛੇ ਸਿੱਧੂ ਮੂਸੇ ਵਾਲਾ ਮਰਵਾਤਾ, ਚਾਹੇ ਦੀਪ ਮਰਵਾਤਾ, ਉਹ ਪਹਿਲਾਂ ਇਕੱਲੇ ਇਕੱਲੇ ਸਟੇਜ ਤੇ ਬੋਲਦੇ ਸੀ, ਅੱਜ ਹਰੇਕ ਦੀ ਮੋਬਾਈਲ ਤੇ ਬੋਲ ਰਹੇ ਨੇ। ਇਸੇ ਤਰ੍ਹਾਂ ਸਰਪੰਚ ਕਲਕੱਤਾ ਸਾਡੇ ਦਿਲਾਂ ਵਿੱਚ ਵੱਸਦਾ, ਅਸੀਂ ਉਹਦੀ ਰੂਹ ਨੂੰ ਤੇ ਉਹਦੇ ਜਿਹੜੇ ਨਿਸ਼ਾਨੇ ਸੀ ਉਹਨੂੰ ਮਿਟਣ ਨਹੀਂ ਦੇਵਾਂਗੇ, ਨਾਲ ਆ ਅਸੀਂ।
ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਦਰਦਨਾਕ ਘਟਨਾ ਹੋਈ ਹੈ ਇਹ, ਜੋ ਕਿ ਮੈਨੂੰ ਸਵਾ ਕੁ ਚਾਰ ਵਜੇ ਫੋਨ ਗਿਆ, ਕਹਿੰਦੇ ਸੁਖਵਿੰਦਰ ਸਿੰਘ ਕਲਕੱਤਾ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠਾ ਸੀਗਾ। ਅਣਪਛਾਤਾ ਇੱਕ ਮੁੰਡਾ ਆਇਆ, ਇੱਕ ਕੋਲ ਹੋਰ ਮੁੰਡਾ ਬੈਠਾ ਸੀਗਾ, ਉਹਦੇ ਤਾੜ ਤਾੜ ਉਹਦੇ ਸਿਰ ਤੇ ਗੋਲੀਆਂ ਮਾਰੀਆਂ। ਉਸ ਤੋਂ ਬਾਅਦ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ। ਉਹ ਬਹੁਤ ਟਾਈਮ ਦਾ ਪਿੱਟਦਾ ਸੀਗਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਖਤਰਾ, ਇਹ ਸਰਕਾਰ ਦੀਆਂ ਨਲਾਇਕੀਆਂ ਬਹੁਤ ਟਾਈਮ ਤੋਂ ਕਹਿ ਰਿਹਾ ਸੀਗਾ। ਸਾਡੇ ਆਹ ਥਾਣਾ ਨਾਲ ਹੀ ਅਜੇ ਤੱਕ ਪ੍ਰਸ਼ਾਸਨ ਪਹੁੰਚਿਆ ਨਹੀਂ ਹੈਗਾ। ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਹੈਗਾ ਗਾ, ਓਨਾ ਚਿਰ ਅਸੀਂ ਇੱਥੇ ਰੋਡ ਜਾਮ ਕਰਾਂਗੇ, ਇੱਥੇ ਬੈਠਾਂਗੇ। ਅਸੀਂ ਮਾਤਾ ਮਲਕੀਤ ਕੌਰ ਕਲਕੱਤਾ ਦੇ ਨਾਲ ਚਟਾਨ ਵਾਂਗੂ ਖੜੇ ਆ।
ਕੀ ਲੱਗਦਾ, ਕੀ ਗੱਲ ਕੀ ਗੱਲ ਕਿਸ ਕਾਰਨ ਅੱਜ ਇਹ ਹੋਏਗਾ?
ਗੱਲ ਜੀ ਪ- ਪੰਜਾਬ ਸਰਕਾਰ ਦੇ ਖਿਲਾਫ ਬੋਲਦਾ ਸੀ। ਕੱਲ੍ਹ ਪਰਸੋਂ ਧਰਨਾ ਲਾਇਆ ਸੀਗਾ, ਕੋਈ ਆਪ ਝਾੜੂ ਵਾਲਿਆਂ ਦੇ ਸਰਪੰਚ ਬੈਠੇ ਸੀ ਨਾਲ, ਉੱਥੇ ਬੋਲ ਬੋਲਦਾ ਸੀਗਾ ਤੇ ਇਹ ਬਸ ਰੜਕਦੇ ਸੀਗਾ ਝਾੜੂ ਵਾਲਿਆਂ ਦੀ ਸਰਕਾਰ ਦੇ। ਇਹ ਇਹ ਸਰਕਾਰਾਂ ਦੇ ਹੱਥ ਆ ਵੀਰ ਜੀ, ਇਹ ਸਰਕਾਰਾਂ ਨਹੀਂ ਮਰਵਾਇਆ, ਇਹ ਝਾੜੂ ਵਾਲੀ ਸਰਕਾਰ ਨਕੰਮੀ ਸਰਕਾਰ ਆ।
ਮੇਰਾ ਨਾਮ ਸੁਖਵਿੰਦਰ ਸਿੰਘ ਧਾਲੀਵਾਲ, ਸੂਬਾ ਪ੍ਰੈਸ ਸਕੱਤਰ ਕਿਸਾਨ ਸੈੱਲ ਕਾਂਗਰਸ ਜੀ।
ਸੁਖਵਿੰਦਰ ਜੀ, ਅੱਜ ਜਿਹੜਾ ਤੁਸੀਂ ਅੱਜ ਇੱਥੇ ਕੀ ਘਟਨਾ ਵਾਪਰੀ, ਕੀ ਗੱਲ ਹੋਈ ਹੈ?
ਅੱਜ ਚਾਰ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਮੈਨੂੰ ਇੱਕ ਫੋਨ ਆਇਆ ਵੀ ਮੇਨ ਬੱਸ ਸਟੈਂਡ ਸ਼ਹਿਣਾ ਤੇ ਕੋਈ ਅਣਪਛਾਤੇ ਵਿਅਕਤੀ ਸੁਖਵਿੰਦਰ ਸਿੰਘ ਕਲਕੱਤੇ ਦੇ ਗੋਲੀ ਮਾਰ ਕੇ ਭੱਜ ਗਏ। ਜਦੋਂ ਮੈਂ ਮੇਨ ਬੱਸ ਸਟੈਂਡ ਸ਼ਹਿਣਾ ਤੇ ਪਹੁੰਚਿਆ, ਦੇਖਿਆ ਤਾਂ ਇੱਥੇ ਭਾਈ ਮੂਲਚੰਦ ਪ੍ਰਾਪਰਟੀ ਡੀਲਰ ਵਾਲਿਆਂ ਦੀ ਦੁਕਾਨ ਆ, ਜਿੱਥੇ ਕਲਕੱਤਾ ਬੈਠਾ ਹੋਵੇ ਕੁਝ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਉਹਨਾਂ ਨੇ ਦੱਸਿਆ ਕਿ ਪਰੰਤੂ ਉਹ ਗੱਡੀ ਖੜਾ ਕੇ ਇੱਕ ਵਿਅਕਤੀ ਅਣਪਛਾਤਾ ਆਇਆ, ਉਹ ਗੋਲੀ ਮਾਰ ਕੇ ਤੁਰੰਤ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨੇ, ਤਾਂ ਇਹਨਾਂ ਨੇ ਉਹਦੇ ਵਿਅਕਤੀ ਦੇ ਪਿੱਛੇ ਗੱਡੀ ਦੇ ਇੱਟਾਂ ਰੋੜੇ ਵੀ ਚਲਾਏ, ਉਹਦੇ ਸ਼ੀਸ਼ੇ ਵਗੈਰਾ ਹੀ ਫੁੱਟੇ ਆ, ਪਰੰਤੂ ਉਹ ਜਿਹੜਾ ਵਿਅਕਤੀ ਸੀ ਉਹ ਭੱਜਣ ਵਿੱਚ ਸਫਲ ਹੋ ਗਿਆ। ਪਰੰਤੂ ਜਿਹੜੀ ਪੰਜਾਬ ਸਰਕਾਰ ਹੈਗੀ ਉਹਦੇ ਨਲਾਇਕੀਆਂ ਕਾਰਨ ਸਾਡਾ ਥਾਣਾ ਹੈਗਾ ਸਿਰਫ ਦੋ ਸੌ ਗਜ ਤੇ ਪੁਲਿਸ ਪ੍ਰਸ਼ਾਸਨ ਹਜੇ ਤੱਕ ਵੀ ਸੱਤ ਵੱਜਣ ਵਾਲੇ ਹੋ ਗਏ, ਉਹਦੇ ਕਾਤਲਾਂ ਨੂੰ ਹਜੇ ਤੱਕ ਵੀ ਫੜ ਨਹੀਂ ਸਕੀ।
ਕੀ ਗੱਲ ਕੀ ਕੀ ਕਿਹਦਾ ਸ਼ੱਕ ਲੱਗਦਾ, ਕੀ ਗੱਲ ਲੱਗਦੀ ਹੈ?
ਦੇਖੋ ਜੀ, ਸ਼ੱਕ ਦਾ ਕਾਰਨ ਕੀ ਹੈ? ਪੰਜਾਬ ਸਰਕਾਰ ਦੇ ਖਿਲਾਫ ਉਹਦੀ ਆਵਾਜ਼ ਸੀ, ਪੰਜਾਬ ਸਰਕਾਰ ਤੋਂ ਖਤਰਾ ਮਹਿਸੂਸ ਕਰ ਰਿਹਾ ਸੀਗਾ ਵੀ ਪੰਜਾਬ ਸਰਕਾਰ ਕਿਸੇ ਟਾਈਮ ਵੀ ਮੇਰਾ ਕਤਲ ਕਰਵਾ ਸਕਦੀ ਆ। ਉਹ ਅੱਜ ਹੋ ਕੇ ਰਹਿ ਗਿਆ। ਮੇਨ ਬੱਸ ਸਟੈਂਡ ਤੇ ਅੱਜ ਸਾਰਾ ਪਿੰਡ ਆ ਜਿਹੜਾ ਉਹਦੇ ਪਰਿਵਾਰ ਨਾਲ ਖੜਾ ਗਾ ਜੀ।
ਕਿਹੜੀ ਪਾਰਟੀ ਨਾਲ ਸੰਬੰਧਤ ਸੀ?
ਉਹ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਸੰਬੰਧ ਸੀ, ਪਰੰਤੂ ਹੁਣ ਕੁਝ ਟਾਈਮ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਅਟੈਚ ਸੀਗੇ ਜੀ।
ਕੀ ਲੱਗਦਾ ਕਿ ਇਹ ਇਹ ਕੀ ਅਹ, ਕਿਹਦੇ ਸ਼ੱਕ ਲੱਗਦਾ, ਕੀ ਰੰਜਿਸ਼ ਲੱਗਦੀ ਹੈ?
ਸ਼ੱਕ ਵਾਲੀ ਤਾਂ ਇਹ ਗੱਲ ਹੈ ਜੀ, ਉਹ ਤਾਂ ਖੁਦ ਹੀ ਲੈਬ ਹੋ ਕੇ ਚੈਨਲਾਂ ਰਾਹੀਂ ਕਿ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਪਿੱਟ ਰਿਹਾ ਸੀਗਾ ਵੀ ਮੇਰਾ ਪੰਜਾਬ ਸਰਕਾਰ ਕਦੋਂ ਵੀ ਕਤਲ ਕਰਾ ਸਕਦੀ ਆ, ਮੈਨੂੰ ਸਿਕਿਉਰਿਟੀ ਦੀ ਲੋੜ ਆ, ਪਰੰਤੂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਾਰਨ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲੀ। ਸਾਡੇ ਹਰ ਰੋਜ਼ ਨੌਜਵਾਨਾਂ ਦੇ ਕਤਲ ਹੋ ਰਹੇ ਆ। ਪਰਸੋਂ ਸਾਡੇ ਪਿੰਡ ਦੇ ਭਾਣਜੇ ਦਾ, ਹੀਰੇ ਦਾ, ਬਰਨਾਲੇ ਦੁਸਹਿਰਾ ਗਰਾਊਂਡ 'ਚ ਕਤਲ ਕਰ ਦਿੱਤਾ ਗਿਆ, ਉਹਦਾ ਹਜੇ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ। ਤੇ ਲੁਧਿਆਣੇ ਕੱਲ੍ਹ ਭਈਆਂ ਨੇ, ਪ੍ਰਵਾਸੀਆਂ ਨੇ ਸਾਡਾ ਪੰਜਾਬੀ ਨੌਜਵਾਨ ਮਾਰ ਕੇ ਨਹਿਰ ਵਿੱਚ ਸਿੱਟਤਾ, ਉਹਨੂੰ ਹਜੇ ਭਾਲ ਰਹੇ ਹੈਗੇ, ਉਹਦਾ ਇਨਸਾਫ ਨਹੀਂ ਮਿਲਿਆ। ਸਾਡੇ ਨੌਜਵਾਨ ਪੀੜ੍ਹੀ ਦੇ ਹਰ ਰੋਜ਼ ਕਤਲ ਹੋ ਰਹੇ ਆ, ਪਰੰਤੂ ਪੰਜਾਬ ਸਰਕਾਰ ਆ ਜਿਹੜੀ।
ਇਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਹੋਊਗਾ?
ਸਾਡਾ ਸੰਘਰਸ਼ ਹੈ, ਜਿੰਨਾ ਟਾਈਮ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਮਾਤਾ ਮਲਕੀਤ ਕੌਰ ਨਾਲ ਖੜੇ ਆ, ਅਸੀਂ ਉਹਦੀ ਲਾਸ਼ ਵੀ ਨਹੀਂ ਚੱਕਣ ਦਿੰਦੇ ਤੇ ਅਸੀਂ ਸੜਕਾਂ ਜਾਮ ਕਰ ਦਾਂਗੇ ਜੀ।
ਇਹ ਜਿਹੜਾ ਹਾਈਵੇ ਕਿੰਨਾ ਟਾਈਮ ਜਾਮ ਰਹੂਗਾ?
ਇਹ ਤਾਂ ਜੀ ਹੁਣ ਲਗਾਤਾਰ ਦੋ ਘੰਟੇ ਤੋਂ, ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡਾ ਸੰਘਰਸ਼ ਇਸੇ ਤਰ੍ਹਾਂ। ਸਾਡਾ ਸਾਰਾ ਨਗਰ, ਕੱਲਾ ਕੱਲਾ ਬੱਚਾ ਬੱਚਾ ਜਿਹੜੇ ਲੋਕਾਂ ਦੇ ਨਾਲ ਉਹ ਚਟਾਨ ਵਾਂਗ ਦੁੱਖ ਦੀ ਘੜੀ ਵਿੱਚ ਖੜਦਾ ਸੀ, ਅੱਜ ਉਹ ਸਾਰਾ ਬੱਚਾ ਬੱਚਾ ਹਮਦਰਦੀ ਤੌਰ ਤੇ ਇੱਥੇ ਆਇਆ, ਨਾ ਕਿ ਇੱਥੇ ਕੋਈ ਤਮਾਸ਼ੇ ਦੇਖਣਾ। ਸਾਰੇ ਪੰਜਾਬ ਸਰਕਾਰ ਦੇ ਖਿਲਾਫ ਆਏ ਵੇ ਲੋਕ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਸ਼ਹਿਣਾ।
ਗੁਰਜੀਤ ਸਿੰਘ, ਇੱਕ ਅੱਜ ਤੁਹਾਡੇ ਇੱਥੇ ਥ- ਸ਼ਹਿਣੇ ਦੇ ਬਿਲਕੁਲ ਬੱਸ ਸਟੈਂਡ ਦੇ ਉੱਪਰ ਇੱਕ ਕਤਲ ਹੋਇਆਗਾ ਸਾਬਕਾ ਸਰਪੰਚ ਦੇ ਬੇਟੇ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਦਾ ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੇ ਵੱਡੇ ਵੱਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੀ ਆਵਾਜ਼ ਚੁੱਕਣ ਵਾਲੇ ਜਿਵੇਂ ਮੂਸੇਵਾਲਾ, ਦੀਪ ਸਿੱਧੂ, ਉਹਨਾਂ ਦਾ ਸਾਰਿਆਂ ਦਾ ਹੀ ਕਤਲ ਹੋਇਆ। ਸੋ ਸੰਦੀਪ ਨੰਗਲ ਅੰਬੀਆਂ, ਇਹੋ ਜਿਹੇ ਪੂਰੇ ਨੌਜਵਾਨ ਜਿਹੜੇ ਸੀਗੇ ਪੰਜਾਬ ਦੇ, ਉਹਨਾਂ ਦਾ ਕਤਲ ਹੋਇਆ। ਅੱਜ ਬੜੀ ਮੰਦਭਾਗੀ ਘਟਨਾ ਜਿਹੜੀ ਸਾਡੇ ਸਹਿਣੇ ਦੇ ਵਿੱਚ ਵਾਪਰੀ ਆ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜਿਹੜੇ ਤੁਹਾਨੂੰ ਸਾਰੇ ਹੀ ਪੱਤਰਕਾਰ ਭਾਈਚਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਉਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਗਰੀਬਾਂ ਤੇ ਮਜ਼ਲੂਮਾਂ ਦੀ ਜਿਹੜੀ ਆਵਾਜ਼ ਆ ਉਹ ਚੱਕਦੇ ਸੀਗੇ ਤੇ ਹਰ ਇੱਕ ਗਰੀਬ ਮਜ਼ਲੂਮ ਦੇ ਹੱਕ ਦੇ ਵਿੱਚ ਖੜਦੇ ਸੀ। ਸੋ ਇਹਨਾਂ ਦੇ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਕਾਰਨ ਅੱਜ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਇਹ ਕਤਲ ਆ ਉਹ ਕਰਵਾਇਆ ਜਾ ਚੁੱਕਿਆ।
ਅੱਛਾ, ਜੇ ਜੇ ਇਨਸਾਫ ਨਾ ਮਿਲਿਆ ਤੁਹਾਨੂੰ ਤਾਂ ਤੁਸੀਂ ਕੀ ਕਰੋਗੇ?
ਜੇ ਇਨਸਾਫ ਮਿਲਿਆ, ਅਸੀਂ ਸਮੁੱਚਾ ਪਿੰਡ, ਭਾਵੇਂ ਸਾਡੇ ਉਹਦੇ ਨਾਲ ਕਿੰਨੇ ਵੱਡੇ ਮਤਭੇਦ ਸੀ, ਕਿਸੇ ਦੇ ਮਤਭੇਦ ਸੀ, ਅਸੀਂ ਇਕਜੁੱਟ ਹੋ ਕੇ ਸਾਰਾ ਪਿੰਡ ਹੈ ਉਹ ਅਸੀਂ ਸੰਘਰਸ਼ ਵਿੱਢਾਂਗੇ ਤੇ ਇਹ ਰੋਡ ਆ ਜਿਹੜਾ ਓਨਾ ਚਿਰ ਜਾਮ ਰੱਖਾਂਗੇ।
ਦੇਖੋ, ਅੱਜ ਸ਼ਾਮੀ ਸਾਢੇ ਚਾਰ ਵਜੇ ਪਿੰਡ ਸੈਨਾ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਦੀ ਜਿੰਦਰ ਸਿੰਘ ਸਨ of ਭਰਪੂਰ ਸਿੰਘ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ। ਮੌਕੇ ਤੇ ਸਾਰੇ ਸੀਨੀਅਰ ਅਫਸਰ ਪਹੁੰਚ ਗਏ ਸੀਗੇ, ਮੈਂ ਆਪ ਵੀ ਮੌਕੇ ਤੇ ਆ ਗਿਆ ਸੀਗਾ। ਪ੍ਰਾਈਮਾ ਫੇਸੀਆ ਜਿਹੜੇ ਮੌਕੇ ਦੇ ਚਸ਼ਮਦੀਦ ਗਵਾਹ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਜਿੰਦਰ ਸਿੰਘ ਅਹ, ਸੁਖਵਿੰਦਰ ਦੇ ਨਾਲ ਵੀ ਰਹਿੰਦਾ ਸੀਗਾ, ਇਹਨਾਂ ਦੀ ਆਪਸ ਦੀ ਗੱਲਬਾਤ ਵੀ ਸੀਗੀ ਔਰ ਬੱਸ ਸਟੈਂਡ ਦੇ ਨੇੜੇ ਹੀ ਇੱਕ ਪ੍ਰੋਪਰਟੀ ਸਲਾਹਕਾਰ ਦੀ ਦੁਕਾਨ ਹੈ, ਉੱਥੇ ਇਹ ਬੈਠੇ ਸੀਗੇ। ਪ੍ਰਾਈਮਾ ਫੇਸੀਆ ਇਹਨਾਂ ਦੀ ਪਰਸਨਲ ਰੰਜਿਸ਼ ਕਰਕੇ ਕੁਝ ਲੱਗ ਰਿਹਾ ਹੈ। ਸਾਡੇ ਵੱਲੋਂ ਮਲਟੀਪਲ ਟੀਮ ਨੂੰ ਫੀਲਡ 'ਚ ਰਵਾਨਾ ਕੀਤਾ ਗਿਆ ਹੈ। ਇਨੀਸ਼ੀਅਲੀ ਜਿਹੜਾ ਅਕਿਊਜ਼ਡ ਹੈ ਜਿੰਦਰ, ਉਹਦੀ ਲੋਕੇਸ਼ਨ ਪੱਖੋਂ ਦੀ ਆ ਰਹੀ ਸੀਗੀ, ਬਾਅਦ 'ਚ ਉਹਦਾ ਮੋਬਾਈਲ ਸਵਿਚ ਆਫ ਹੋ ਗਿਆ ਹੈ। ਸਾਡੀ ਟੀਮ ਵੱਲੋਂ ਮਲਟੀਪਲ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਅਸੀਂ ਜਲਦ ਤੋਂ ਜਲਦ ਅਕਿਊਜ਼ਡ ਨੂੰ ਵੀ ਕਾਬੂ ਕਰ ਲੈਂਗੇ ਔਰ ਜਿਹੜਾ ਵਿਕਟਿਮ ਦਾ ਪਰਿਵਾਰ ਹੈ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਪ੍ਰੋਪਰ ਡੂੰਘਾਈ ਨਾਲ ਪੜਤਾਲ ਵੀ ਕਰਾਂਗੇ, ਸਾਰੇ ਐਂਗਲ ਨੂੰ ਕਲੀਅਰ ਕਰਾਂਗੇ। ਤਾਂ ਜਦੋਂ ਇਹ ਬੰਦਾ ਐਕਿਊਜ਼ਡ ਕਾਬੂ ਹੋ ਜਾਏਗਾ, ਉਸ ਤੋਂ ਬਾਅਦ ਹੀ ਅਸੀਂ ਇਹ ਕਲੀਅਰ ਕਰ ਸਕਾਂਗੇ। ਪਰ ਪ੍ਰਾਈਮਾ ਫੇਸੀ ਇਹਨਾਂ ਦੀ ਪਰਸਨਲ ਰੰਜਿਸ਼ ਲੱਗ ਰਹੀ, ਕਿਉਂਕਿ ਵਾਰਦਾਤ ਤੋਂ ਥੋੜ੍ਹੀ ਦੇਰ ਪਹਿਲੇ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਜਿੰਦਰ ਆਪ ਲਾਈਵ ਹੁਆ ਹੈ ਔਰ ਕੁਝ ਪੈਸੇ ਵੈਸੇ ਦੀ ਗੱਲ ਵੀ ਚੱਲ ਰਹੀ ਹੈ। ਤੋ ਉਸ ਐਂਗਲ ਨੂੰ ਅਸੀਂ ਵੈਰੀਫਾਈ ਕਰ ਪਾਏਂਗੇ ਜਦੋਂ ਇਹ ਅਕਿਊਜ਼ਡ ਕਾਬੂ ਹੋ ਜਾਏਗਾ। ਇਹਦੇ ਵਿੱਚ ਕੁਝ ਰਿਊਮਰ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੇ ਕਿ ਕੋਈ ਪੋਲੀਟੀਕਲ ਐਂਗਲ ਹੈ। ਐਜ਼ ਆਫ ਨਾਓ ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਾਂਗਾ ਕਿ ਕਿਸੇ ਰਿਊਮਰ ਤੇ ਬਲੀਵ ਨਾ ਕरें, ਕਿਉਂਕਿ ਜਿਸ ਤਰੀਕੇ ਨਾਲ ਮੌਕੇ ਦੇ ਚਸ਼ਮਦੀਦ ਗਵਾਹਾਂ ਦਾ ਕਹਿਣਾ ਹੈ ਕਿ ਜਿੰਦਰ ਉਸ ਦੁਕਾਨ ਦੇ ਅੰਦਰ ਆਇਆ ਸੀਗਾ, ਬਾਅਦ 'ਚ ਜਦੋਂ ਉਹ ਵਾਪਸ ਜਾਣੇ ਲੱਗਾ ਉਸ ਵੇਲੇ ਉਹਦੇ ਵੱਲੋਂ ਗਨ ਸ਼ਾਟ ਚਲਾਇਆ ਗਿਆ, ਜਿਸ ਕਰਕੇ ਸੁਖਵਿੰਦਰ ਸਿੰਘ ਕਲਕੱਤਾ ਦੀ ਮੌਤ ਹੋ ਗਈ ਹੈ। ਤੋ ਪ੍ਰਾਈਮ ਫੇਸੀ ਇਹਦੇ ਵਿੱਚ ਕੁਝ ਪਰਸਨਲ ਰੰਜਿਸ਼ ਹੀ ਲੱਗ ਰਹੀ ਹੈ। ਅਸੀਂ ਸਾਰਾ ਵੈਰੀਫਾਈ ਤਫਤੀਸ਼ ਦੌਰਾਨ ਕਰਾਂਗੇ। ਮੌਕੇ ਤੇ ਕਾਫੀ ਕੱਟ ਹੋ ਗਿਆ ਸੀਗਾ, ਤੋਂ ਆਧੇ ਘੰਟੇ ਪਹਿਲੇ ਹੀ ਸੁਖਵਿੰਦਰ ਸਿੰਘ ਜਿਹੜਾ ਡਿਸੀਜ਼ਡ ਹੈ, ਉਹਦੀ ਬਾਡੀ ਨੂੰ ਉੱਥੋਂ ਮੂਵ ਕੀਤਾ ਗਿਆ ਹੈ। ਸਾਡੀ ਟੀਮ ਮੌਕੇ ਤੇ ਪਹੁੰਚ ਗਈ ਹੈ। ਅਸੀਂ ਸਾਰਾ ਸੀਸੀਟੀਵੀ ਕੈਮਰਾ ਵਗੈਰਾ ਸਾਰਾ ਕੁਝ ਵੈਰੀਫਾਈ ਕਰ ਨਾ। ਬਿਲਕੁਲ ਕਲੀਅਰ ਹੈ ਕਿ ਜਿਹੜਾ ਅਕਿਊਜ਼ਡ ਹੈ ਉਹ ਕਲੀਅਰ ਹੈ, ਜਿੰਦਰ ਸਿੰਘ। ਔਰ ਇਸ ਕਰਕੇ ਸਾਡੇ ਵੱਲੋਂ ਮਲਟੀਪਲ ਟੀਮ, ਹੁਣ ਮੈਂ ਆਪ ਵੀ ਮਤਲਬ ਟੀਮ ਦੀ ਮੀਟਿੰਗ ਵੀ ਲੈ ਰਹਾ ਹਾਂ ਔਰ ਜਿਹੜੀ ਟੈਕਨੀਕਲ ਟੀਮ ਹੈ ਪਲੱਸ ਸਾਡੇ ਹਿਊਮਨ ਇੰਟੈਲੀਜੈਂਸ ਵੀ ਐਕਟਿਵ ਹੋ ਗਏ ਹੈ। ਅਸੀਂ ਜਲਦ ਤੋਂ ਜਲਦ ਇਸ ਬੰਦੇ ਨੂੰ ਕਾਬੂ ਵੀ ਕਰ ਲੈਂਗੇ ਔਰ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਇਸ ਵਿੱਚ ਅਗਰ ਕਿਸੇ ਦੀ ਸ਼ਮੂਲੀਅਤ ਹੋਰ ਵੀ ਸਾਹਮਣੇ ਆਉਂਦੀ ਹੈ, ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸਹਿਣਾ ਪਿੰਡ ਦਾ ਹੀ ਰਹਿਣੇ ਵਾਲਾ ਹੈ। ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਵੀ ਸੀਗੀ, ਕਿਉਂਕਿ ਇੱਕ ਦੋ ਪੋਸਟਰ ਵੀ ਪੁਰਾਣੇ ਸਾਹਮਣੇ ਆਏ ਜਿਹਦੇ ਵਿੱਚ ਦੋਨੋਂ ਨਾਲ ਸੀਗੇ, ਸੁਖਵਿੰਦਰ ਤੇ ਜਿੰਦਰ। ਨਹੀਂ ਜੀ, ਪਿੰਡ ਸਹਿਣੇ ਦਾ ਹੀ ਰਹਿਣੇ ਵਾਲਾ, ਇਹ ਵੀ ਸੇਮ ਪਿੰਡ ਦਾ ਰਹਿਣੇ ਵਾਲਾ ਹੈ। ਸੁਖਵਿੰਦਰ ਨਾਲ ਇਹਦੀ ਗੱਲਬਾਤ ਵੀ ਸੀ। ਐਂਗਲ ਅਸੀਂ ਸਾਰਾ ਵੈਰੀਫਾਈ ਕਰ ਲੈਂਗੇ ਜੀ।